ਕਜਲੀ ਬਨ ਵਿੱਚ ਭਰਥਰੀ ਜੋਗੀ ਨਾਲ ਚਰਚਾ। ਮੈਸੂਰ ਰਾਜ ਵਿੱਚ ਬੀਜਾਪੁਰ ਦੇ ਇਲਾਕੇ ਵਿੱਚ ਇੱਕ ਸੰਘਣੇ ਜੰਗਲ ਦਾ ਨਾਮ ਕਜਲੀ ਬਨ ਹੈ। ਇਸ ਬਨ ਵਿੱਚ ਜੋਗੀਆਂ ਦਾ ਇੱਕ ਆਸ਼ਰਮ ਸੀ। ਇਸ ਆਸ਼ਰਮ ਵਿੱਚ ਜਦ ਗੁਰੂ ਜੀ ਗਏ ਤਾਂ ਜੋਗੀਆਂ ਦੇ ਮੁਖੀ ਭਰਥਰੀ ਨਾਲ ਆਪ ਜੀ ਦੀ ਚਰਚਾ ਹੋਈ। ਜਦ ਭਰਥਰੀ ਨੇ ਕਿਹਾ, ਤੁਸੀਂ ਜੋਗ ਧਾਰਨ ਕਰ ਲਵੋ, ਤਾਂ ਆਪ ਜੀ ਨੇ ਕਿਹਾ, ਤੁਹਾਡੇ ਹਠ ਜੋਗ ਨਾਲ ਸਰੀਰ ਨੂੰ ਕਸ਼ਟ ਹੁੰਦਾ ਹੈ, ਜਿਸ ਕਰਕੇ ਮਨ ਇਸ ਤੋਂ ਭੱਜਦਾ ਹੈ, ਟਿਕਦਾ ਨਹੀਂ ਅਤੇ ਮਨ ਦੇ ਨਾ ਟਿਕਣ ਕਰਕੇ ਪਰਮ ਤੱਤ ਦੀ ਪ੍ਰਾਪਤੀ ਨਹੀਂ ਹੁੰਦੀ। ਪਰ ਅਸੀਂ ਆਪਣੀ ਲਿਵ ਕਰਤਾਰ ਨਾਲ ਜੋੜੀ ਰੱਖਦੇ ਹਾਂ, ਜਿਸ ਨਾਲ ਸਰੀਰ ਨੂੰ ਕੋਈ ਕਸ਼ਟ ਨਹੀਂ ਹੁੰਦਾ ਅਤੇ ਮਨ ਖਿੜਿਆ ਤੇ ਟਿਕਿਆ ਰਹਿੰਦਾ ਹੈ। ਇਹ ਸਾਡਾ ਸਹਿਜ ਜੋਗ ਹੈ, ਜਿਸ ਨੂੰ ਅਸੀਂ ਸਦਾ ਹੀ ਧਾਰਨ ਕਰੀ ਰੱਖਦੇ ਹਾਂ। ਫਿਰ ਭਰਥਰੀ ਨੇ ਕਿਹਾ, ਅਸੀਂ ਸੋਮ ਰਸ ਮੱਧ ਦਾ ਪਿਆਲਾ ਪੀ ਕੇ ਅਖੰਡ ਘਰ ਸਮਾਧੀ ਲਾਉਂਦੇ ਹਾਂ ਅਤੇ ਸਾਨੂੰ ਅਲੱਖ ਨਿਰੰਜਣ ਦੇ ਦਰਸ਼ਨ ਹੁੰਦੇ ਹਨ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਕਿ ਅਸੀਂ ਨਾਮ ਰਸ ਦਾ ਪਿਆਲਾ ਪੀ ਕੇ ਸਦਾ ਹੀ ਮਤਵਾਲੇ ਰਹਿੰਦੇ ਹਾਂ ਅਤੇ ਸਾਡੀ ਰਾਤ ਦਿਨ ਲਿਵ ਲੱਗੀ ਰਹਿੰਦੀ ਹੈ। ਜੋਗੀਆਂ ਨੂੰ ਸਮਝਾਉਣ ਵਾਸਤੇ ਗੁਰੂ ਸਾਹਿਬ ਜੀ ਨੇ ਕੁਝ ਸ਼ਬਦ ਉਚਾਰਨ ਕੀਤੇ ਅਤੇ ਸ਼ਬਦਾਂ ਰਾਹੀਂ ਆਪਣੇ ਮੱਧ ਦੇ ਪਿਆਲੇ ਅਤੇ ਉਸ ਨੂੰ ਪੀ ਕੇ ਮਤਵਾਲੇ ਰਹਿਣ ਦਾ ਵਰਣਨ ਕੀਤਾ ਤੇ ਕਿਹਾ, ਹੇ ਭਰਥਰੀ, ਜੋ ਮਨੁੱਖ ਪਰਮਾਤਮਾ ਦੀ ਸਿਫਤ ਵਿੱਚ ਲੱਗਾ ਹੋਇਆ ਸਦਾ ਹੀ ਜੋਗੀ ਹੈ, ਉਹ ਆਪਣਾ ਜਨਮ ਨਿਸ਼ਫਲ ਨਹੀਂ ਗਵਾਉਂਦਾ। ਐਸਾ ਮਸਤ ਹੋਇਆ ਪੁਰਸ਼ ਆਪਣੇ ਆਤਮਾ ਸਰੂਪ ਦੇ ਦਰਸ਼ਨ ਰੂਪੀ ਅੰਮ੍ਰਿਤ ਨੂੰ ਧਾਰਨ ਕਰਦਾ ਹੈ। ਭਰਥਰੀ ਨੇ ਸੱਚੇ ਮੱਧ ਪਿਆਲੇ ਦਾ ਸਹਿਜ ਸਮਾਧੀ ਅਤੇ ਨਿੱਤ ਦਰਸ਼ਨ ਦਾ ਨਿਰਣਾ ਸੁਣ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰ ਦਿੱਤੀ। ਫਿਰ ਭਰਥਰੀ ਦੇ ਸਾਥੀ ਦੂਸਰੇ ਜੋਗੀਆਂ ਨੇ ਕਿਹਾ ਕਿ ਗ੍ਰਹਿਸਤ ਨੂੰ ਤਿਆਗ ਕੇ ਜੋਗ ਸਾਧਨਾ ਦੁਆਰਾ ਹੀ ਪ੍ਰਭੂ ਦੀ ਪ੍ਰਾਪਤੀ ਹੋ ਸਕਦੀ ਹੈ। ਗੁਰੂ ਸਾਹਿਬ ਜੀ ਨੇ ਫਰਮਾਇਆ, ਹੇ ਜੋਗੀ, ਜੋ ਪੁਰਸ਼ ਆਪਣੀ ਨੇਕ ਕਮਾਈ ਕਰਕੇ ਆਪਣੀ ਗੁਜ਼ਰਾਨ ਕਰੇ ਅਤੇ ਉਸ ਵਿੱਚੋਂ ਲੋੜਵੰਦਾਂ ਨੂੰ ਦਾਨ ਪੁੰਨ ਕਰੇ, ਪ੍ਰੇਮਾ ਭਗਤੀ ਦੁਆਰਾ ਮਨ ਨੂੰ ਪਰਮਾਤਮਾ ਦੇ ਸਿਮਰਨ ਵਿੱਚ ਜੋੜੇ, ਉਸ ਨੂੰ ਗ੍ਰਹਿਸਤ ਵਿੱਚ ਹੀ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਪ੍ਰਸ਼ਨ ਉੱਤਰਾਂ ਦੀ ਚਰਚਾ ਕਰਕੇ ਗੁਰੂ ਨਾਨਕ ਸਾਹਿਬ ਜੀ ਅੱਗੇ ਨੂੰ ਤੁਰ ਪਏ। ਸੋ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।